ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਕਾਂ ਨੇ ਬੜੀ ਹੀ ਚਲਾਕੀ ਦੇ ਨਾਲ ਇੱਕ ਤੋਤੇ ਦੇ ਨਾਲ ਦੋਸਤੀ ਕਰ ਲਈ। ਤੋਤਾ ਬਹੁਤ ਹੀ ਭੋਲੇ ਸੁਭਾਅ ਦਾ ਪੰਛੀ ਹੈ ਔਰ ਚੰਗੀਆਂ ਚੀਜ਼ਾਂ ਖਾਂਦਾ ਹੈ। ਕਾਂ ਦੇ ਦਿਮਾਗ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਤੋਤੇ ਦੇ ਨਾਲ ਦੋਸਤੀ ਕਰਕੇ ਚੰਗੇ ਚੰਗੇ ਫਲ ਫਰੂਟ ਖਾਣ ਨੂੰ ਮਿਲਣਗੇ, ਉੱਦਾਂ ਤਾਂ ਮੈਨੂੰ ਕੋਈ ਆਪਣੇ ਘਰ ਦੇ ਬਨੇਰੇ 'ਤੇ ਵੀ ਨਹੀਂ ਬੈਠਣ ਦਿੰਦਾ। ਸੋ ਪਿਆਰੀ ਸਾਧ ਸੰਗਤ ਜੀ, ਤੋਤਾ ਕਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ। ਇੱਕ ਦਿਨ ਤੋਤਾ ਕਾਂ ਨੂੰ ਆਪਣੇ ਨਾਲ ਲੈ ਕੇ ਬਾਗ ਦੇ ਵਿੱਚ ਚਲਾ ਗਿਆ ਤੇ ਤੋਤੇ ਨੇ ਤਰ੍ਹਾਂ ਤਰ੍ਹਾਂ ਦੇ ਫਲ ਫਰੂਟ ਖੁਦ ਵੀ ਖਾਧੇ ਔਰ ਕਾਂ ਨੂੰ ਵੀ ਖਿਲਾਏ। ਇਹ ਸਿਲਸਿਲਾ ਕਈ ਦਿਨ ਤੱਕ ਚੱਲਦਾ ਰਿਹਾ। ਕੁਝ ਦਿਨਾਂ ਬਾਅਦ ਤੋਤੇ ਨੇ ਕਾਂ ਨੂੰ ਕਿਹਾ, ਦੋਸਤ, ਮੈਂ ਤੈਨੂੰ ਕਈ ਦਿਨ ਤੋਂ ਆਪਣੇ ਦੇਸ਼ ਲਿਜਾ ਕੇ ਬਾਗਾਂ ਦੇ ਵਿੱਚ ਅੰਬ, ਅਮਰੂਦ, ਹੋਰ ਕਈ ਤਰ੍ਹਾਂ ਦੇ ਫਲ ਖਵਾਉਂਦਾ ਆ ਰਿਹਾ ਹਾਂ। ਤੂੰ ਵੀ ਮੈਨੂੰ ਆਪਣੇ ਦੇਸ਼ ਲੈ ਕੇ ਜਾ ਤਾਂ ਜੋ ਮੈਨੂੰ ਪਤਾ ਲੱਗੇ ਤੇਰਾ ਦੇਸ਼ ਕੈਸਾ ਹੈ, ਤੂੰ ਕੀ ਖਾਂਦਾ ਹੈ, ਤੇਰੇ ਦੇਸ਼ ਦੇ ਵਿੱਚ ਕੀ ਕੀ ਹੈ। ਕਾਂ ਇਹ ਗੱਲ ਸੋਚ ਕੇ ਸੁਣ ਕੇ ਸੋਚੀ ਪੈ ਗਿਆ। ਉਸਨੇ ਫਟਾਫਟ ਤੇਜ਼ੀ ਵਿੱਚ ਕਿਹਾ, ਹਾਂ ਹਾਂ, ਮੈਂ ਤੈਨੂੰ ਆਪਣੇ ਨਾਲ ਜ਼ਰੂਰ ਲੈ ਕੇ ਜਾਵਾਂਗਾ। ਕਾਂ ਨੇ ਤੋਤੇ ਨੂੰ ਦੂਸਰੇ ਦਿਨ ਸਵੇਰ ਦਾ ਟਾਈਮ ਦੇ ਦਿੱਤਾ, ਕਿਹਾ ਕਿ ਆਪਾਂ ਕੱਲ੍ਹ ਨੂੰ ਸਵੇਰੇ ਹੀ ਚੱਲਦੇ ਹਾਂ। ਸਾਧ ਸੰਗਤ ਜੀ, ਹਰ ਰੋਜ਼ ਆਪਾਂ ਦੇਖਦੇ ਹਾਂ ਕਿ ਪੰਛੀ ਸਵੇਰੇ ਅੰਮ੍ਰਿਤ ਵੇਲੇ ਤੋਂ ਬਾਅਦ 'ਚ ਜਦੋਂ ਸੂਰਜ ਚੜ੍ਹਦਾ ਹੈ, ਸਾਰੇ ਹੀ ਆਪਣਾ ਆਲਣਾ ਛੱਡ ਕੇ ਆਪਣਾ ਚੋਗਾ ਚੁਗਣ ਦੇ ਲਈ ਦੂਰ ਦੁਰਾਡੇ ਚਲੇ ਜਾਂਦੇ ਹਨ। ਇਸੇ ਤਰ੍ਹਾਂ ਤੋਤੇ ਨੂੰ ਕਾਂ ਆਪਣੇ ਨਾਲ ਲੈ ਕੇ ਸਵੇਰੇ ਸਵੇਰੇ ਹੀ ਉੱਡ ਗਿਆ। ਦੋਨੋਂ ਦੋਸਤ ਉੜੇ ਜਾਂਦੇ ਹਨ। ਕਾਂ ਆਪਣੇ ਦਿਮਾਗ ਵਿੱਚ ਸੋਚ ਰਿਹਾ ਹੈ ਕਿ ਮੈਂ ਹੁਣ ਤੋਤੇ ਨੂੰ ਐਸਾ ਕੀ ਖਵਾਵਾਂ ਜਿਹਦੇ ਨਾਲ ਇਹਦੇ ਮੂਹਰੇ ਮੇਰੀ ਝੂਠੀ ਇੱਜ਼ਤ ਬਚੀ ਰਹੇ। ਕਾਂ ਦੇ ਦਿਮਾਗ ਵਿੱਚ ਹੋਰ ਕੁਛ ਨਹੀਂ ਆਇਆ। ਕਾਂ ਨੂੰ ਇੱਕ ਅੱਕ ਦਾ ਬੂਟਾ ਨਜ਼ਰ ਆਇਆ। ਉਹਨੂੰ ਅੰਬੀਆਂ ਲੱਗੀਆਂ ਹੋਈਆਂ ਸਨ, ਕਿਉਂਕਿ ਕਾਂ ਅੱਕ ਦੇ ਬੂਟੇ ਨੂੰ ਵੀ ਅੰਬੀਆਂ ਵਰਗਾ ਹੀ ਇੱਕ ਫਲ ਲੱਗਦਾ ਹੈ।
ਕਾਂ ਨੇ ਆਪਣੇ ਦੋਸਤ ਤੋਤੇ ਨੂੰ ਕਿਹਾ ਕਿ ਦੋਸਤ, ਉਹ ਜੋ ਬੂਟਾ ਹੈ ਉਹ ਮੇਰੇ ਦੇਸ਼ ਦਾ ਬਹੁਤ ਖੂਬਸੂਰਤ ਫਲ ਹੈ, ਤੁਸੀਂ ਜਾ ਕੇ ਉਸ ਫਲ ਨੂੰ ਖਾਓ। ਤੋਤੇ ਨੇ ਕਾਂ ਦੇ ਉੱਤੇ ਭਰੋਸਾ ਕਰਕੇ ਅੱਕ ਦੇ ਉੱਤੇ ਜਾ ਕੇ ਬੈਠ ਗਿਆ ਔਰ ਜੋ ਕਾਂ ਸੀ ਉਹ ਜਾ ਕੇ ਗੰਦਗੀ ਤੇ ਬੈਠ ਗਿਆ। ਉਹ ਗੰਦਗੀ ਫਰੋਲਣ ਲੱਗ ਗਿਆ ਤੇ ਤੋਤੇ ਨੇ ਜਦੋਂ ਆਪਣੀ ਚੁੰਝ ਉਸ ਅੱਕ ਦੇ ਬੂਟੇ ਦੀ ਟਾਹਣੀ ਦੇ ਨਾਲ ਉਸ ਅੰਬੀ ਨੂੰ ਤੋੜਨ ਵਾਸਤੇ ਮਾਰੀ ਤਾਂ ਉਸ ਦੇ ਵਿੱਚੋਂ ਦੁੱਧ ਦੀ ਤਤੀਰੀ ਨਿਕਲੀ ਔਰ ਤੋਤੇ ਦੀਆਂ ਅੱਖਾਂ ਦੇ ਵਿੱਚ ਪੈ ਗਈ। ਸਾਧ ਸੰਗਤ ਜੀ, ਜੋ ਅੱਕ ਦਾ ਦੁੱਧ ਹੁੰਦਾ ਹੈ, ਅਗਰ ਇਹ ਅੱਖਾਂ ਵਿੱਚ ਪੈ ਜਾਵੇ ਤਾਂ ਅੱਖੋਂ ਬੰਦਾ ਅੰਨ੍ਹਾ ਹੋ ਜਾਂਦਾ। ਉਹ ਤਾਂ ਇੱਕ ਬਹੁਤ ਹੀ ਕੋਮਲ ਪੰਛੀ ਹੈ ਤੋਤਾ, ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ। ਪਿਆਰੀ ਸਾਧ ਸੰਗਤ ਜੀ, ਤੋਤਾ ਪੁੱਠਾ ਲਟਕ ਰਿਹਾ ਹੈ ਟਾਹਣੀ ਦੇ ਨਾਲ ਔਰ ਕੁਰਲਾ ਰਿਹਾ ਹੈ। ਜਦੋਂ ਕਾਂ ਨੇ ਦੇਖਿਆ ਕਿ ਤੋਤਾ ਮੁਸੀਬਤ ਵਿੱਚ ਹੈ, ਕੁਰਲਾ ਰਿਹਾ ਹੈ ਕਿ ਕੋਈ ਘਟਨਾ ਵਾਪਰ ਗਈ, ਤਾਂ ਕਾਂ ਨੇ ਉਹਦੀ ਮਦਦ ਕਰਨ ਦੀ ਬਜਾਏ ਉਹਨੂੰ ਛੱਡ ਕੇ ਦੌੜ ਗਿਆ। ਉਸੇ ਤਰ੍ਹਾਂ ਤੋਤਾ ਤੜਫਦਾ ਰਿਹਾ। ਉੱਥੋਂ ਇੱਕ ਫਕੀਰ ਸਾਧੂ ਤੁਰੇ ਜਾ ਰਹੇ ਸਨ। ਉਹਨਾਂ ਮਹਾਂਪੁਰਖਾਂ ਦੀ ਨਜ਼ਰ ਉਸ ਤੋਤੇ ਤੇ ਪਈ ਤੇ ਉਹਨਾਂ ਨੇ ਜਾ ਕੇ ਤੋਤੇ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਦੇਖਿਆ ਕਿ ਤੋਤਾ ਤਾਂ ਅੱਖਾਂ ਤੋਂ ਅੰਨ੍ਹਾ ਹੋ ਚੁੱਕਿਆ ਹੈ ਔਰ ਇਹਦੀ ਜਾਨ ਵੀ ਹੁਣ ਮੁਸ਼ਕਲ ਹੈ ਜੇ ਬਚ ਜਾਵੇ। ਤਾਂ ਉਹਨਾਂ ਨੇ ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਨੇਤਰ ਬੰਦ ਕੀਤੇ ਔਰ ਦੇਖਿਆ ਕਿ ਐਸਾ ਕੀ ਹੋਇਆ ਇਹਦੇ ਨਾਲ ਜੋ ਇਹ ਮੌਤ ਦੇ ਮੂੰਹ ਵਿੱਚ ਚਲਾ ਗਿਆ ਔਰ ਅੱਕ ਦੇ ਬੂਟੇ ਦੇ ਕੋਲ ਇਹ ਤੜਫ ਰਿਹਾ ਹੈ। ਸਾਧੂ ਮਹਾਤਮਾ ਨੂੰ ਉਹ ਸਾਰੀ ਕਾਂ ਵਾਲੀ ਜੋ ਸਟੋਰੀ ਸੀ, ਉਹ ਕਹਾਣੀ ਸੀ, ਉਹਨਾਂ ਦੇ ਸਾਹਮਣੇ ਆ ਗਈ ਤੇ ਉਹਨਾਂ ਮਹਾਤਮਾ ਨੇ ਉਸ ਤੋਤੇ ਵੱਲੋਂ ਉੱਥੇ ਸਾਨੂੰ ਇਨਸਾਨਾਂ ਨੂੰ ਸਮਝਾਉਣ ਵਾਸਤੇ ਦੋ ਲਾਈਨਾਂ ਲਿਖੀਆਂ, ਜਿਹੜੀਆਂ ਦਾਸ ਆਪ ਜੀ ਨੂੰ ਪੜ੍ਹ ਕੇ ਸੁਣਾ ਰਿਹਾ ਹੈ। ਤੋਤਾ ਕਹਿੰਦਾ, ਏਕ ਸਮੇਂ ਹਮ ਆਮਤ ਚੂਪਤ, ਏਕ ਸਮੇਂ ਹਮ ਬਿਸਟਾ ਖਾਇਓ। ਏਕ ਸਮੇਂ ਹਮ ਆਮਤ ਚੂਪਤ, ਏਕ ਸਮੇਂ ਹਮ ਬਿਸਟਾ ਖਾਇਓ, ਨੀਚ ਕੇ ਸੰਗ ਯਾਰੀ ਲਗਾ ਕੇ ਹੀਰੇ ਜੈਸਾ ਜਨਮ ਗਵਾਇਓ। ਉਸ ਤੋਤੇ ਨੇ ਸਾਧ ਸੰਗਤ ਜੀ ਆਪਣਾ ਜਨਮ ਇੱਕ ਨੀਚ ਕਾਂ ਦੇ ਨਾਲ, ਕਾਂ ਦੀ ਬਿਰਤੀ ਹੈ ਇੱਕ, ਉਹਦੇ ਨਾਲ ਆਪਣਾ ਪ੍ਰੇਮ, ਆਪਣੀ ਦੋਸਤੀ ਪਾ ਕੇ ਆਪਣਾ ਹੀਰੇ ਵਰਗਾ ਜਨਮ ਗਵਾ ਲਿਆ।
ਸਾਧ ਸੰਗਤ ਜੀ, ਇਸੇ ਤਰ੍ਹਾਂ ਸੰਸਾਰ ਦੇ ਵਿੱਚ ਅਕਸਰ ਭੋਲੇ ਭਾਲੇ ਸਤਸੰਗੀ ਔਰ ਪਿਆਰੇ ਲੋਕਾਂ ਦੇ ਨਾਲ ਅਕਸਰ ਇਸ ਤਰ੍ਹਾਂ ਹੁੰਦਾ ਹੈ। ਸੰਸਾਰ ਦੇ ਵਿੱਚ ਕਾਮ ਬਿਰਤੀ ਦੇ ਲੋਕ ਵੀ ਹਨ ਔਰ ਸਤਸੰਗੀ ਲੋਕ ਵੀ ਹਨ, ਤੋਤਾ ਬਿਰਤੀ ਦੇ ਲੋਕ ਵੀ ਹਨ। ਨਾ ਉਹ ਮਾੜਾ ਖਾਂਦੇ ਹਨ, ਨਾ ਉਹ ਮਾੜਾ ਬੋਲਦੇ ਹਨ, ਨਾ ਉਹ ਮਾੜੀ ਸੰਗਤ ਵਿੱਚ ਜਾਂਦੇ ਹਨ। ਪਿਛਲੀ ਵਾਰ ਦਾਸ ਨੇ ਬੇਨਤੀ ਕੀਤੀ ਸੀ ਆਪ ਜੀ ਦੇ ਚਰਨਾਂ ਵਿੱਚ ਕਿ ਆਪਾਂ ਸੰਗਤ ਦੇ ਉੱਤੇ ਹੁਣ ਵਿਚਾਰਾਂ ਕਰਾਂਗੇ। ਸੋ ਸਾਧ ਸੰਗਤ ਜੀ, ਸੰਗਤ ਦਾ ਬਹੁਤ ਬਹੁਤ ਵੱਡਾ ਰੋਲ ਹੈ, ਬਹੁਤ ਵੱਡਾ ਯੋਗਦਾਨ ਹੈ ਸਾਡੇ ਇਸ ਜੀਵਨ ਮੁਕਤੀ ਦੇ ਸਫ਼ਰ ਵਿੱਚ, ਯਾਤਰਾ ਵਿੱਚ। ਸੇਵਾ ਤੋਂ ਬਾਅਦ ਜੋ ਜਿਹਦੀ ਸੰਗਤ ਸਹੀ ਹੋ ਜਾਂਦੀ ਹੈ, ਉਹ ਸਰੀਰ ਭਵ ਸਾਗਰ ਪਾਰ ਕਰ ਜਾਂਦਾ ਹੈ, ਕਿਉਂਕਿ ਸੰਗਤ ਦੇ ਵਿੱਚ ਸਾਨੂੰ ਇੱਕ ਸਾਧੂ ਦੇ ਨਾਲ ਮਿਲਾਪ ਹੁੰਦਾ ਹੈ। ਔਰ ਸਾਡਾ ਜਿਹੜਾ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਰ-ਬਾਰ ਬਾਰ-ਬਾਰ ਇੱਕ ਸਾਧੂ ਵੱਲ ਇਸ਼ਾਰਾ ਕਰਦੇ ਹਨ, ਪੂਰਨ ਸੰਤ ਵੱਲ ਇਸ਼ਾਰਾ ਕਰਦੇ ਹਨ, ਸਾਨੂੰ ਉਹਦੀ ਸਿੱਖਿਆ ਅੰਦਰ ਉਹਨਾਂ ਦੀ ਸ਼ਰਨ ਵਿੱਚ ਜਾਣ ਲਈ ਕਹਿੰਦੇ ਹਨ। ਇਸ ਲਈ ਸਾਨੂੰ ਸਤਸੰਗ ਦੇ ਵਿੱਚ ਜਾ ਕੇ ਚੰਗੇ ਤੇ ਮਾੜੇ ਇਨਸਾਨ ਦੀ ਔਰ ਚੰਗਿਆਈ ਤੇ ਬੁਰਿਆਈ ਦੀ ਪਰਖ ਹੋ ਜਾਂਦੀ ਹੈ। ਅਸੀਂ ਸੰਸਾਰਿਕ ਜ਼ਿੰਦਗੀ ਦੇ ਵਿੱਚ ਸਾਕਤ ਦਾ ਸੰਗ ਆ ਜਿਹੜਾ ਉਹ ਜਦੋਂ ਕਰ ਲੈਂਦੇ ਹਾਂ ਤਾਂ ਸਾਡਾ ਜਿਹੜਾ ਜਪ ਤਪ ਹੈ ਉਹ ਨਸ਼ਟ ਹੋ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਕਤ ਕੌਣ ਹੈ। ਸਾਕਤ ਉਹ ਵਿਅਕਤੀ ਹੈ ਜੋ ਪਰਮਾਤਮਾ ਦੀ ਹੋਂਦ ਨੂੰ ਨਹੀਂ ਮੰਨਦਾ, ਜੋ ਤੁਹਾਨੂੰ ਇਸ ਗੱਲ ਦਾ ਚੈਲੰਜ ਕਰਦਾ ਹੈ ਕਿ ਮੈਨੂੰ ਪਰਮਾਤਮਾ ਸਾਬਤ ਕਰਕੇ ਦਿਖਾਓ, ਕਿੱਥੇ ਹੈ ਪਰਮਾਤਮਾ। ਇਹੋ ਜਿਹੇ ਵਿਅਕਤੀ ਤੋਂ ਤੁਸੀਂ ਦੂਰ ਭੱਜ ਜਾਓ, ਕਿਉਂਕਿ ਕਬੀਰ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਜੋ ਵਿਅਕਤੀ ਤੁਹਾਨੂੰ ਕੁਰਾਹੇ ਪਾਵੇ, ਜਿਸ ਦਾ ਆਪਣਾ ਜੀਵਨ ਬਹੁਤ ਨੀਚਲੇ ਦਰਜੇ ਦਾ ਹੋਵੇ, ਜੋ ਸਾਧੂਆਂ ਦੀ ਨਿੰਦਿਆ ਕਰਨ ਵਾਲਾ ਵਿਅਕਤੀ ਹੋਵੇ, ਜੋ ਪਰਾਇਆ ਤਨ ਪਰਾਇਆ ਧਨ ਵੱਲ ਹਰ ਵਕਤ ਨਜ਼ਰ ਰੱਖਦਾ ਹੋਵੇ, ਜਿਸ ਦੀ ਜ਼ਿੰਦਗੀ ਦੇ ਵਿੱਚ ਸੇਵਾ ਸਿਮਰਨ ਸਤਸੰਗ ਦੇ ਨਾਲ ਦੂਰ ਦੂਰ ਤੱਕ ਨਾਤਾ ਨਾ ਹੋਵੇ, ਤਾਂ ਤੁਸੀਂ ਉਹਨੂੰ ਦੇਖੋ ਤੇ ਭੱਜ ਜਾਓ। ਕਬੀਰ ਸਾਹਿਬ ਕਹਿੰਦੇ ਹਨ, ਸਾਕਤ ਸੰਗ ਨਾ ਕੀਜੀਐ, ਦੂਰ ਹੋ ਜਾਈਐ ਭਾਗ।
ਬਾਸਨ ਕਾਰੋ ਪਰਸੀਐ ਤਉ ਕਿਛ ਲਾਗੇ ਦਾਗ। ਕਬੀਰ ਸਾਹਿਬ ਕਹਿੰਦੇ ਹਨ ਕਿ ਜਦੋਂ ਅਸੀਂ ਕਿਸੇ ਕਾਲੀ ਚੀਜ਼ ਨੂੰ ਹੱਥ ਲਗਾਵਾਂਗੇ ਤਾਂ ਸਾਨੂੰ ਸਾਡਾ ਹੱਥ ਕਾਲਾ ਹੋਣਾ ਹੀ ਹੋਣਾ ਹੈ। ਇਸ ਲਈ ਤੁਸੀਂ ਉਸ ਵਿਅਕਤੀ ਦੇ ਨਾਲ ਇੱਕ ਮਿੰਟ, ਅੱਧਾ ਮਿੰਟ ਵੀ ਅਗਰ ਰੁਕ ਗਏ ਤਾਂ ਤੁਹਾਡੇ ਕੀਤੇ ਹੋਏ ਚੰਗੇ ਕਰਮਾਂ 'ਤੇ ਕੋਈ ਨਾ ਕੋਈ ਅਸਰ ਤੁਹਾਡੇ ਅਕਲ 'ਤੇ ਪੈਣਾ ਹੀ ਪੈਣਾ ਹੈ ਉਸਦਾ। ਇਸ ਲਈ ਉਹਨੂੰ ਦੇਖਦੇ ਸਾਰੇ ਦੌੜ ਜਾਓ। ਸੋ ਸਾਨੂੰ ਗੁਰਬਾਣੀ ਦੇ ਮੁਤਾਬਕ ਜੋ ਗੁਰੂ ਸਾਹਿਬ ਸਾਨੂੰ ਹੁਕਮ ਕਰਦੇ ਹਨ ਕਿ ਸਾਕਤ ਦਾ ਸੰਗ ਨਹੀਂ ਕਰਨਾ, ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਜਾਵਾਂਗੇ ਤਾਂ ਸਾਨੂੰ ਸੰਗਤ ਦਾ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ। ਔਰ ਜਦੋਂ ਸਾਨੂੰ ਸੰਗਤ ਦਾ ਫਾਇਦਾ ਸ਼ੁਰੂ ਹੋਣਾ ਹੋ ਜਾਏਗਾ, ਫਿਰ ਅਸੀਂ ਇਸ ਭਵ ਸਾਗਰ ਨੂੰ ਪਾਰ ਕਰ ਸਕਦੇ ਹਾਂ, ਇਸ ਚੁਰਾਸੀ ਤੋਂ ਅਸੀਂ ਖਲਾਸੀ ਪਾ ਸਕਦੇ ਹਾਂ, ਕਿਉਂਕਿ ਸਾਧੂ ਦੀ ਸੰਗਤ ਸਾਨੂੰ ਇਹ ਮਾਰਗਦਰਸ਼ਨ ਕਰਦੀ ਹੈ ਕਿ ਤੁਸੀਂ ਇਸ ਜਨਮ ਦੇ ਵਿੱਚ ਆਪਣਾ ਜਨਮ ਕਿੱਦਾਂ ਸਫਲਾ ਕਰ ਸਕਦੇ ਹੋ। ਸੋ ਆਪਾਂ ਇਸ ਸਾਗਰ ਨੂੰ, ਇਸ ਸੰਸਾਰ ਨੂੰ ਆਪਾਂ ਕਿੱਦਾਂ ਪਾਰ ਕਰਨਾ ਹੈ, ਇਹਦੇ ਉੱਤੇ ਆਪਾਂ ਹੁਣ ਵਿਚਾਰ ਕਰਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਕਰਦੇ ਹਨ। ਬਾਣੀ ਦਾ ਪੱਲਾ ਜਿਨ੍ਹਾਂ ਨੇ ਫੜਿਆ ਹੈ, ਉਹਨਾਂ ਨੂੰ ਚੰਗੇ ਵਿਚਾਰ, ਚੰਗੀਆਂ ਸਾਖੀਆਂ, ਚੰਗੀ ਸੰਗਤ ਮਿਲ ਜਾਂਦੀ ਹੈ। ਇਸ ਲਈ ਅਸੀਂ ਇੱਕ ਮੱਖੀ ਤੋਂ, ਸ਼ਹਿਦ ਦੀ ਮੱਖੀ ਤੋਂ ਬਹੁਤ ਵੱਡਾ ਸਬਕ ਲੈਣਾ ਹੈ। ਸ਼ਹਿਦ ਦੀ ਮੱਖੀ ਦੋ ਤਰ੍ਹਾਂ ਦੇ ਨਾਲ ਸ਼ਹਿਦ ਪੀਂਦੀ ਹੈ। ਇੱਕ ਸ਼ਹਿਦ ਦੀ ਮੱਖੀ ਉਹ ਹੈ ਜੋ ਸ਼ਹਿਦ ਦੇ ਛੰਨੇ ਦੇ ਵਿੱਚ, ਸ਼ਹਿਦ ਦੇ ਵਿੱਚ ਆ ਕੇ ਬੈਠ ਜਾਂਦੀ ਹੈ, ਉਸਦੇ ਪੈਰ ਧਸ ਜਾਂਦੇ ਹਨ ਔਰ ਉਹ ਸ਼ਹਿਦ ਪੀਂਦੀ ਪੀਂਦੀ ਇਤਨਾ ਧਸ ਜਾਂਦੀ ਹੈ ਕਿ ਉਸਦੇ ਜੋ ਪੰਖ ਹਨ ਉਹ ਵੀ ਸ਼ਹਿਦ ਦੇ ਨਾਲ ਗਿੱਲੇ ਹੋ ਜਾਂਦੇ ਹਨ। ਔਰ ਜਦੋਂ ਉਹ ਰੱਜ ਜਾਂਦੀ ਹੈ, ਉੜਨ ਦੀ ਕੋਸ਼ਿਸ਼ ਕਰਦੀ ਹੈ, ਉਸ ਤੋਂ ਉੜਿਆ ਨਹੀਂ ਜਾਂਦਾ ਔਰ ਉੱਥੇ ਹੀ ਉਹ ਮਰ ਜਾਂਦੀ ਹੈ। ਦੂਸਰੀ ਮੱਖੀ ਉਹ ਹੈ ਜੋ ਸ਼ਹਿਦ ਦੇ ਕਿਨਾਰੇ 'ਤੇ, ਛੰਨੇ ਦੇ ਕਿਨਾਰੇ 'ਤੇ, ਬਰਤਨ ਦੇ ਕਿਨਾਰੇ 'ਤੇ ਬੈਠਦੀ ਹੈ ਔਰ ਉਹ ਸ਼ਹਿਦ ਪੀਂਦੀ ਹੈ, ਆਪਣੇ ਨਾ ਤਾਂ ਪੈਰ ਧਸਣ ਦਿੰਦੀ ਹੈ ਔਰ ਨਾ ਹੀ ਪੰਖ ਗਿੱਲੇ ਹੋਣ ਦਿੰਦੀ ਹੈ। ਸ਼ਹਿਦ ਪੀਂਦੀ ਹੈ ਔਰ ਪੀ ਕੇ ਉੜ ਜਾਂਦੀ ਹੈ। ਅਸੀਂ ਵੀ ਇਸੇ ਤਰ੍ਹਾਂ ਕਰਨਾ ਹੈ। ਸਾਨੂੰ ਵੀ ਮਹਾਂਪੁਰਖ ਸਾਧੂ ਗੁਰਬਾਣੀ ਗੁਰੂ ਸਾਨੂੰ ਇਹੀ ਸਮਝਾਉਣਾ ਕਰਦੇ ਹਨ, ਇਹ ਸੰਸਾਰ ਇੱਕ ਸ਼ਹਿਦ ਦਾ ਕਟੋਰਾ ਹੈ, ਤੁਸੀਂ ਇਸ ਦੇ ਵਿੱਚ ਗ੍ਰਸਤ ਨਾ ਹੋ ਜਾਓ, ਤੁਸੀਂ ਇਸ ਦੇ ਵਿੱਚ ਧਸ ਨਹੀਂ ਜਾਣਾ ਉਸ ਮੱਖੀ ਦੀ ਤਰ੍ਹਾਂ। ਅਗਰ ਤੁਸੀਂ ਧਸ ਗਏ ਤਾਂ ਤੁਹਾਨੂੰ ਮੁੜ ਮੁੜ ਕੇ ਇੱਥੇ ਹੀ ਆਉਣਾ ਪਏਗਾ।
ਇਸ ਲਈ ਸਾਨੂੰ ਉਸ ਮੱਖੀ ਦੀ ਰੀਸ ਕਰਨੀ ਪਏਗੀ ਜੋ ਕਿਨਾਰੇ 'ਤੇ ਬੈਠ ਕੇ ਸ਼ਹਿਦ ਪੀਤਾ, ਖਾਧਾ ਔਰ ਉੜ ਗਈ। ਅਸੀਂ ਵੀ ਇਸ ਸੰਸਾਰ ਦੇ ਅੰਦਰ ਆਏ ਔਰ ਅਸੀਂ ਆਪਣਾ ਜਨਮ ਸਫਲਾ ਕਰਨਾ ਹੈ, ਨਾਮ ਜਪਣਾ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਗੁਰੂ ਵਾਲੇ ਬਣਨਾ ਹੈ, ਖੰਡੇ ਬਾਟੇ ਦੀ ਪੌਲ ਛਕਣੀ ਹੈ ਔਰ ਇਸ ਸੰਸਾਰ ਨੂੰ, ਫਾਨੀ ਸੰਸਾਰ ਨੂੰ ਛੱਡ ਕੇ ਅਸੀਂ ਸਦਾ ਸਦਾ ਦੇ ਲਈ ਗੁਰੂ ਜੀ ਦੇ ਚਰਨਾਂ ਵਿੱਚ ਜਾ ਵਿਰਾਜਣਾ ਹੈ। ਸੋ ਇਹ ਹੈ ਸੰਗਤ ਦਾ ਫਾਇਦਾ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜੋ ਲੋਕ ਸੰਗਤ ਤੋਂ ਵਾਂਝੇ ਹਨ, ਅੱਜ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕਲੇਸ਼ ਹੈ, ਅੱਜ ਉਹ ਦੁਖੀ ਹਨ, ਲੋਕ ਕਰਜ਼ਾਈ ਹੁੰਦੇ ਜਾਂਦੇ ਹਨ, ਕੰਪਨੀਆਂ ਧੜਾ ਧਾੜ ਕਰਜ਼ਾ ਦਿੰਦੀਆਂ ਜਾ ਰਹੀਆਂ ਹਨ ਔਰ ਲੋਕ ਇਹਨਾਂ ਗੱਲਾਂ ਤੋਂ ਬਿਲਕੁਲ ਜਾਣੂ ਨਹੀਂ ਹਨ ਕਿ ਸਾਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਿੱਦਾਂ ਕਰਨਾ ਹੈ। ਸੋ ਅਸੀਂ ਜਦੋਂ ਸੰਗਤ ਦੇ ਨਾਲ ਜੁੜ ਜਾਂਦੇ ਹਾਂ, ਸਾਨੂੰ ਮਹਾਰਾਜ, ਗੁਰੂ ਮਹਾਰਾਜ ਜੀ ਸਾਨੂੰ ਇੱਦਾਂ ਦੇ ਸਰੀਰ ਮਿਲਾ ਦਿੰਦੇ ਹਨ ਜਿਹੜੇ ਸਾਨੂੰ ਕਈ ਇਹੋ ਜਿਹੀਆਂ ਸਲਾਹਾਂ ਦੇ ਦਿੰਦੇ ਹਨ ਜਿਹਦੇ ਨਾਲ ਸਾਡੀ ਜ਼ਿੰਦਗੀ 'ਚ ਕਈ ਤਰ੍ਹਾਂ ਦੇ ਬਚਾਅ ਹੋ ਜਾਂਦੇ ਹਨ। ਤੁਸੀਂ ਜਿਸ ਇਨਸਾਨ ਨੂੰ ਮਰਜ਼ੀ ਛੇੜ ਲਓ, ਜਿਸ ਨੂੰ ਮਰਜ਼ੀ ਅੱਜ ਤੁਸੀਂ ਗੱਲ ਕਰਕੇ ਦੇਖ ਲਓ, ਹਰ ਵਿਅਕਤੀ ਕੋਈ ਨਾ ਕੋਈ ਕੋਈ ਨਾ ਕੋਈ ਦੁੱਖ ਤਕਲੀਫ ਲੈ ਕੇ ਘੁੰਮ ਰਿਹਾ ਹੈ। ਕੋਈ ਪੈਸੇ ਪੱਖੋਂ ਦੁਖੀ ਹੈ, ਕੋਈ ਔਲਾਦ ਪੱਖੋਂ ਦੁਖੀ ਹੈ, ਕੋਈ ਸਿਹਤ ਪੱਖੋਂ ਦੁਖੀ ਹੈ। ਦੁਖੀ ਸਾਰਾ ਸੰਸਾਰ ਹੀ ਹੈ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਆਧਾਰ। ਸੋ ਸੁਖੀ ਕੌਣ ਹੈ? ਸੁਖੀ ਉਹ ਹੈ ਜਿਸ ਨੇ ਨਾਮ ਦਾ ਸਹਾਰਾ ਲੈ ਲਿਆ, ਜਿਸ ਨੇ ਗੁਰੂ ਦੀ ਜਾ ਕੇ ਸ਼ਰਨ ਲੈ ਲਈ, ਉਹ ਇਨਸਾਨ ਸੁਖੀ ਹੋ ਸਕਦਾ ਹੈ। ਕਿਉਂਕਿ ਅਸੀਂ ਸੰਸਾਰ, ਇਹ ਕਲਯੁਗ ਜੋ ਹੈ, ਇਸ ਇਹ ਕਲਯੁਗ ਨੇ ਸੰਸਾਰ ਨੂੰ ਆਪਣੇ ਇਹੋ ਜਿਹੇ ਜਾਲ ਵਿੱਚ ਫਸਾ ਲਿਆ ਹੈ ਕਿ ਕੋਈ ਵੀ ਵਿਅਕਤੀ ਅੰਮ੍ਰਿਤ ਵੇਲੇ ਉੱਠਣਾ ਨਹੀਂ ਚਾਹੁੰਦਾ। ਰਾਤ ਨੂੰ ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਵਜੇ ਤੱਕ ਮੋਬਾਇਲ ਚੱਲਦੇ ਹਨ, ਉਹਨਾਂ ਦੇ ਉੱਤੇ ਫਿਲਮਾਂ, ਵੀਡੀਓ ਦੇਖੀਆਂ ਜਾਂਦੀਆਂ ਹਨ। ਕਲਯੁਗ ਆਪਣਾ ਤਾਂਡਵ, ਆਪਣਾ ਨਾਚ ਕਰ ਰਿਹਾ ਹੈ ਔਰ ਦੁਨੀਆ ਨੂੰ ਨਚਾ ਰਿਹਾ ਹੈ। ਸੋ ਜੋ ਰੱਬ ਦੇ ਪਿਆਰੇ ਹਨ, ਉਹਨਾਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਵੱਧ ਤੋਂ ਵੱਧ ਜੀਵਾਂ ਨੂੰ ਇਸ ਕਲਯੁਗ ਦੇ ਜੁੰਗਲ ਚੋਂ ਕੱਢਿਆ ਜਾਵੇ। ਇਸੇ ਲਈ ਸਤਸੰਗ ਹੁੰਦੇ ਹਨ, ਇਸੇ ਲਈ ਦੀਵਾਨ ਲੱਗਦੇ ਹਨ, ਇਸੇ ਕਰਕੇ ਪਾਠ ਬਾਣੀ ਦਾ ਪਰ ਬਾਣੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ ਕਿ ਸਾਨੂੰ ਸਮਝ ਆ ਜਾਵੇ ਸਾਡੇ ਗੁਰੂ ਸਾਹਿਬਾਨ ਸਾਨੂੰ ਇਸ ਜਨਮ ਦਾ ਜੋ ਫਾਇਦਾ ਹੈ ਕਿੱਦਾਂ ਲੈਣਾ ਹੈ, ਸਾਨੂੰ ਇਹ ਗੱਲ ਸਮਝ ਆ ਜਾਵੇ। ਸਾਧ ਸੰਗਤ ਜੀ, ਬੰਦਗੀ ਦੇ ਨਾਲ ਨਾਲ ਅਸੀਂ ਸਤਸੰਗ ਵੀ ਸੁਣਨਾ ਹੈ, ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ, ਲੇਕਿਨ ਦੁਨਿਆਵੀ ਵਿਚਾਰਾਂ ਦੇ ਵਿੱਚ ਅਗਰ ਆਪਾਂ ਅੱਜ ਥੋੜ੍ਹੀ ਜਿਹੀ ਵਿਚਾਰ ਕਰਾਂਗੇ ਕਿ ਪਰਿਵਾਰਾਂ ਦੇ ਵਿੱਚ ਕਿੱਦਾਂ ਤਾਲਮੇਲ ਬਣਾਇਆ ਜਾ ਸਕਦਾ ਹੈ। ਆਪਣੇ ਜੀਵਨ ਸਾਥੀ ਨੂੰ ਸਮਾਂ ਦਿਓ, ਬੱਚਿਆਂ ਨੂੰ ਸਮਾਂ ਦਿਓ, ਬੱਚਿਆਂ ਨੂੰ, ਪਰਿਵਾਰ ਨੂੰ ਬਾਣੀ ਦੇ ਨਾਲ ਜੋੜੋ, ਖੁਦ ਵੀ ਬਾਣੀ ਨਾਲ ਜੁੜੋ। ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੋ, ਰਾਤ ਨੂੰ ਛੇਤੀ ਸੌਂ ਜਾਓ, ਘੱਟ ਖਾਣਾ ਖਾਓ, ਰਾਤ ਨੂੰ ਬਿਲਕੁਲ ਹਲਕਾ ਭੋਜਨ ਖਾ ਕੇ ਤੁਸੀਂ ਟਾਈਮ ਨਾਲ ਸੋ ਜਾਓਗੇ ਤਾਂ ਤੁਹਾਡੀ ਅੱਖ ਵੀ ਅੰਮ੍ਰਿਤ ਵੇਲੇ ਛੇਤੀ ਖੁੱਲ੍ਹ ਜਾਏਗੀ, ਗੁਰੂ ਦੀ ਕਿਰਪਾ ਹੋਣੀ ਸ਼ੁਰੂ ਸ਼ੁਰੂ ਹੋ ਜਾਏਗੀ, ਆਪ ਜੀ ਦਾ ਪਰਿਵਾਰ ਖੁਸ਼ਹਾਲ ਹੋ ਜਾਏਗਾ। ਜਿਤਨੀਆਂ ਵੀ ਮੁਸੀਬਤਾਂ, ਤਕਲੀਫਾਂ, ਸਰੀਰਕ ਕਸ਼ਟ ਹਰ ਘਰ ਦੇ ਵਿੱਚ ਹਰ ਵਿਅਕਤੀ ਦੇ ਨਾਲ ਤੁਰੀਆਂ ਫਿਰਦੀਆਂ ਹਨ, ਕੋਈ ਵਿਅਕਤੀ ਸੁਖੀ ਨਹੀਂ ਨਜ਼ਰ ਆਉਂਦਾ। ਸੁਖੀ ਤਾਂ ਰੱਬ ਦਾ ਨਾਮ ਹੀ ਹੈ। ਜਿਸ ਨੂੰ ਸਬਰ ਹੈ, ਜਿਸ ਨੂੰ ਸਿਦਕ ਹੈ, ਜੋ ਗੁਰੂ ਤੇ ਭਰੋਸਾ ਕਰਕੇ ਬੈਠਾ ਹੈ ਉਹ ਸੁਖੀ ਹੈ, ਜੋ ਨਾਮ ਦਾ ਆਸਰਾ ਲੈ ਕੇ ਬੈਠਾ ਹੈ ਉਹ ਸੁਖੀ ਹੈ। ਸੋ ਇਸ ਲਈ ਬਹੁਤ ਸੰਸਾਰ ਤੜਫ ਰਿਹਾ ਹੈ। ਜੋ ਬੜੀਆਂ ਬੜੀਆਂ ਔਫਤਾਂ, ਬੜੀਆਂ ਬੜੀਆਂ ਮੁਸੀਬਤਾਂ ਆਉਣ ਵਾਲੀਆਂ ਹਨ, ਉਹਨਾਂ ਦੇ ਲਈ ਤਾਂ ਅਸੀਂ ਮਤਲਬ ਤਿਆਰੀ ਹੀ ਨਹੀਂ ਕਰ ਪਾ ਰਹੇ। ਤਿਆਰੀ ਕੀ ਕਰਨੀ ਹੈ? ਸਾਨੂੰ ਨਾਮ ਜਪਣਾ ਪਏਗਾ, ਸਾਨੂੰ ਸੇਵਾ ਸਿਮਰਨ ਕਰਨਾ ਪਏਗਾ, ਸਾਨੂੰ ਗੁਰੂ ਵਾਲੇ ਬਣਨਾ ਪਏਗਾ, ਫਿਰ ਅਸੀਂ ਇਸ ਭੈ ਤੋਂ ਮੁਕਤ ਹੋ ਸਕਦੇ ਹਾਂ। ਇੱਕ ਓੰਕਾਰ ਸਤਿਨਾਮ ਮੂਲ ਮੰਤਰ ਦੇ ਵਿੱਚ ਸਾਨੂੰ ਗੁਰੂ ਸਾਹਿਬ ਜੀ ਨੇ ਆਪਣਾ ਸਰੂਪ ਬਿਆਨ ਕੀਤਾ ਹੈ। ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਜੂਨੀਆਂ ਵਿੱਚ ਨਹੀਂ ਆਉਂਦਾ ਹੈ। ਮੂਲ ਮੰਤਰ ਦਾ ਜਾਪ ਕਰਕੇ ਦੇਖੋ ਲਗਾਤਾਰ, ਵਾਹਿਗੁਰੂ ਸਿਮਰਨ ਕਰਕੇ ਦੇਖੋ ਲਗਾਤਾਰ। ਅਗਰ ਤੁਸੀਂ ਜਿਤਨਾ ਪਿਆਰ ਸੰਸਾਰਿਕ ਵਸਤੂਆਂ ਨੂੰ ਕਰਦੇ ਹੋ, ਜਿਤਨਾ ਸੰਸਾਰ ਦੀਆਂ ਪਦਾਰਥਾਂ ਨੂੰ ਕਰਦੇ ਹੋ, ਕਿਤੇ ਨਾਮ ਨੂੰ, ਮੂਲ ਮੰਤਰ ਦਾ ਜਾਪ, ਵਾਹਿਗੁਰੂ ਸਿਮਰਨ ਕਰਕੇ ਦੇਖੋ, ਅੰਮ੍ਰਿਤ ਵੇਲਾ ਸੰਭਾਲ ਕੇ ਦੇਖੋ, ਲਗਾਤਾਰ ਘੰਟਾ, ਦੋ ਘੰਟੇ ਦਾ ਚੌਂਕੜਾ, ਤਿੰਨ ਘੰਟੇ ਦਾ ਚੌਂਕੜਾ ਲਗਾ ਕੇ ਦੇਖੋ। ਜੇਕਰ ਤੁਹਾਨੂੰ ਸ਼ੁਰੂ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਸ਼ੁਰੂਆਤ ਅੱਧੇ ਘੰਟੇ ਤੋਂ ਕਰ ਸਕਦੇ ਹੋ, ਕਿਉਂਕਿ ਜੋ ਗੁਰੂ ਸਾਹਿਬ ਜੀ ਹਨ, ਗੁਰੂ ਸਾਹਿਬ ਜੀ ਤੁਹਾਨੂੰ ਕਦੇ ਨਹੀਂ ਕਹਿੰਦੇ ਕਿ ਤੁਸੀਂ ਕੋਈ ਵੀ ਕੰਮ ਦੁਖੀ ਹੋ ਕੇ, ਤੰਗ ਹੋ ਕੇ ਕਰੋ। ਉਹ ਤਾਂ ਸਾਨੂੰ ਸਵਾਸ ਸਵਾਸ ਸਿਮਰਨ ਕਰਨ ਨੂੰ ਕਹਿੰਦੇ ਹਨ। ਇਨਸਾਨ ਨੂੰ ਵਾਹਿਗੁਰੂ ਅਕਾਲ ਪੁਰਖ ਵਾਹਿ ਵਾਹਿਗੁਰੂ ਨੇ ਚੌਵੀ ਹਜ਼ਾਰ ਸਵਾਸ ਦਿੱਤੇ ਹਨ। ਚੌਵੀ ਹਜ਼ਾਰ ਸਵਾਸਾਂ ਦੇ ਵਿੱਚੋਂ ਜੇ ਅਸੀਂ ਆਪਣੇ ਸਵਾਸ ਸਵਾਸ ਸਿਮਰਨ ਕਰਦੇ ਹਾਂ ਤਾਂ ਸਾਨੂੰ ਕਦੇ ਵੀ ਚੌਂਕੜਾ ਲਾਉਣ ਦੀ ਵੀ ਲੋੜ ਨਹੀਂ ਪਏਗੀ। ਪਰ ਲੇਕਿਨ ਜੋ ਅੱਜ ਦੀ ਸਥਿਤੀ ਹੈ, ਅੱਜ ਹਰ ਇਨਸਾਨ ਦਾ ਜੋ ਮਨ ਹੈ ਉਹ ਇਤਨਾ ਜ਼ਿਆਦਾ ਭਟਕ ਚੁੱਕਿਆ ਹੈ, ਇਤਨਾ ਜ਼ਿਆਦਾ ਉਲਝ ਚੁੱਕਿਆ ਹੈ ਕਿ ਉਸਦੇ ਦਿਮਾਗ ਦੇ ਵਿੱਚ ਚੌਵੀ ਘੰਟੇ ਵਿੱਚ ਇੱਕ ਵਾਰ ਵੀ ਸ਼ਾਇਦ ਸੱਚੇ ਦਿਲੋਂ ਨਹੀਂ ਉਹ ਯਾਦ ਕਰਦਾ ਅਕਾਲ ਪੁਰਖ ਵਾਹਿਗੁਰੂ ਨੂੰ। ਗੁਰੂ ਘਰਾਂ ਦੇ ਵਿੱਚ ਸਵੇਰ ਟਾਈਮ ਪਾਠੀ ਸਿੰਘ ਇਕੱਲੇ ਮਹਾਰਾਜ ਜੀ ਦਾ ਪ੍ਰਕਾਸ਼ ਕਰਦੇ ਹਨ। ਅੰਮ੍ਰਿਤਧਾਰੀ ਸਰੀਰ ਉਹਨਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਸ-ਪਾਸ ਗੁਆਂਢ ਦੇ ਵਿੱਚ ਬਹੁਤ ਸਰੀਰ ਹਨ, ਲੇਕਿਨ ਉਹਨਾਂ ਨੂੰ ਨੀਂਦ ਪਿਆਰੀ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਇਕੱਲਾ ਪਾਠੀ ਸਿੰਘ ਕਰਦਾ ਹੈ। ਅਗਰ ਸਾਡੇ ਦਿਲ ਵਿੱਚ ਗੁਰੂ ਦੇ ਲਈ ਪ੍ਰੇਮ ਹੋਏਗਾ ਤਾਂ ਸਾਡੀ ਅੱਖ ਖੁੱਲ੍ਹੇਗੀ।
ਅਸੀਂ ਉੱਠਾਂਗੇ, ਇਸ਼ਨਾਨ ਕਰਾਂਗੇ, ਅਸੀਂ ਦੌੜ ਕੇ ਗੁਰੂ ਘਰ ਵੀ ਜਾਵਾਂਗੇ, ਪ੍ਰਕਾਸ਼ ਕਰਾਂਗੇ, ਆਪਣਾ ਨਿਤਨੇਮ ਕਰਾਂਗੇ, ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਤੇ ਦੁੱਖ ਦਲਿੱਦਰ ਕਿਉਂ ਨਹੀਂ ਦੂਰ ਹੋਣਗੇ? ਸਾਧ ਸੰਗਤ ਜੀ, ਦੁੱਖਾਂ ਦਾ ਜੋ ਕਾਰਨ ਹੈ ਉਹ ਅਸੀਂ ਖੁਦ ਹੀ ਹਾਂ। ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਪਿੱਛੋਂ ਕੁਛ ਵੀ ਨਹੀਂ ਦਿੱਤਾ ਐਸਾ, ਜੋ ਮੈਂ ਕੀਆ ਸੋ ਮੈਂ ਪਾਇਆ। ਤੋ ਇਸ ਕਰਕੇ ਜੋ ਆਪਾਂ ਕਰਦੇ ਹਾਂ, ਜੈਸੇ ਕਰਮ ਆਪਾਂ ਬੀਜਦੇ ਹਾਂ, ਵੈਸਾ ਹੀ ਆਪਾਂ ਨੂੰ ਵੱਢਣਾ ਪੈਂਦਾ ਹੈ। ਸੋ ਇਸ ਲਈ ਜੋ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਹੋ ਰਹੀਆਂ ਹਨ, ਇਹਨਾਂ ਵਿਚਾਰਾਂ ਦੇ ਵਿੱਚ ਇਹ ਗੁਰੂ ਦੀ ਮੱਤ ਹੈ। ਇਸ ਗੁਰੂ ਦੀ ਮੱਤ ਨੂੰ ਜੋ ਵਿਅਕਤੀ ਲੈ ਲਏਗਾ ਉਹ ਸੁੱਖ ਪਾਏਗਾ, ਕਿਉਂਕਿ ਆਉਣ ਵਾਲਾ ਸਮਾਂ ਇਤਨਾ ਜ਼ਿਆਦਾ ਇਤਨਾ ਜ਼ਿਆਦਾ ਭਿਅੰਕਰ ਹੈ ਕਿ ਸਾਨੂੰ ਸਾਨੂੰ ਕਿਸੇ ਸਰੀਰ ਨੇ, ਕਿਸੇ ਰਿਸ਼ਤੇਦਾਰ ਨੇ, ਕਿਸੇ ਪੈਸੇ ਨੇ ਸਾਡੀ ਮਦਦ ਨਹੀਂ ਕਰਨੀ। ਜਿੱਥੇ ਨਾਮ ਨੇ ਸਹਾਇਤਾ ਕਰਨੀ ਹੈ ਉੱਥੇ ਨਾਮ ਨੇ ਹੀ ਕਰਨੀ ਹੈ। ਜਿੱਥੇ ਗੁਰੂ ਨੇ ਆ ਕੇ ਖੜ੍ਹ ਜਾਣਾ ਹੈ ਉੱਥੇ ਗੁਰੂ ਨੇ ਹੀ ਖੜ੍ਹਨਾ ਹੈ। ਕੋਈ ਤੁਹਾਡਾ ਪੈਸਾ, ਕੋਈ ਤੁਹਾਡੀ ਧਨ ਦੌਲਤ, ਕੋਈ ਬਣਤ ਤੁਹਾਡੇ ਕਿਸੇ ਕੰਮ ਨਹੀਂ ਆ ਸਕਦੀ। ਜੇ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਮੇਰੇ ਕੋਲ ਬਹੁਤ ਸਾਰਾ ਪੈਸਾ ਹੈ, ਮੈਂ ਇਸ ਤਰ੍ਹਾਂ ਕਰ ਲਵਾਂਗਾ, ਇਸ ਤਰ੍ਹਾਂ ਕਰ ਲਵਾਂਗਾ, ਇਹ ਇਹ ਸਭ ਸਾਡੇ ਮਨਾਂ ਦਾ ਵਹਿਮ ਹੈ। ਸੋ ਇਸ ਲਈ ਭਾਈ ਸੰਗਤ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਇਹ ਚੈਨਲ ਦਾ ਉਪਰਾਲਾ ਕੀਤਾ ਹੈ, ਇੱਕ ਕਰਤਾ ਪੁਰਖ ਦੇ ਨਾਮ ਤੋਂ ਚੈਨਲ ਹੈ। ਸਾਧ ਸੰਗਤ ਜੀ, ਇਹਦੇ ਵਿੱਚ ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਸਰੀਰਾਂ ਨੂੰ ਪਰਮਾਤਮਾ ਦੇ ਨਾਲ ਜੋੜਿਆ ਜਾਵੇ, ਨਾਮ ਦੇ ਨਾਲ ਜੋੜਿਆ ਜਾਵੇ, ਪ੍ਰੇਮ ਮੁਹੱਬਤ ਬਣਾਇਆ ਜਾਵੇ, ਨਫ਼ਰਤਾਂ, ਈਰਖਾ, ਦਵੈਸ਼ ਦੂਰ ਕਰਕੇ ਆਪਾਂ ਸਾਰੇ ਇੱਕ ਹਾਂ ਦਾ ਨਾਅਰਾ ਲਾਈਏ। ਸੋ ਵੱਡੇ ਵੱਡੇ ਮਹਾਂਪੁਰਖ ਜੋ ਅਕਾਲ ਪੁਰਖ ਵੱਲੋਂ ਡਿਊਟੀਆਂ ਲੈ ਕੇ ਆਏ ਹੋਏ ਹਨ, ਉਹ ਇਸ ਮਿਸ਼ਨ ਦੇ ਵਿੱਚ ਸੇਵਾ ਨਿਭਾ ਰਹੇ ਹਨ। ਇਸ ਦੇ ਵਿੱਚ ਬਹੁਤ ਬਹੁਤ ਸਰੀਰ ਸੇਵਾ ਨਿਭਾ ਰਹੇ ਹਨ। ਆਓ ਆਪਾਂ ਸਾਰੇ ਰਲ ਕੇ ਇਸ ਸੰਸਾਰ ਨੂੰ ਇੱਕ ਨਜ਼ਰ ਨਾਲ ਦੇਖੀਏ। ਸੋ ਪਰਮਾਤਮਾ ਨੇ ਸਾਨੂੰ ਇਹ ਸ੍ਰਿਸ਼ਟੀ ਬਹੁਤ ਖੂਬਸੂਰਤ ਦਿੱਤੀ ਹੈ, ਇਹ ਜ਼ਿੰਦਗੀ ਬਹੁਤ ਖੂਬਸੂਰਤ ਦਿੱਤੀ ਹੈ। ਸੋ ਇਹਨੂੰ ਇਹਨੂੰ ਆਪਾਂ ਜੀ ਕੇ ਇਹਨੂੰ ਬੜੇ ਪਿਆਰ ਨਾਲ, ਆਨੰਦ ਨਾਲ ਇਸ ਸੰਸਾਰ ਤੋਂ ਅਸੀਂ ਜਾਈਏ ਔਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਵਿਰਾਜਮਾਨ ਹੋ ਜਾਈਏ। ਸਦਾ ਸਦਾ ਦੇ ਲਈ ਅਸੀਂ ਚੁਰਾਸੀ ਦੇ ਬੰਧਨਾਂ ਤੋਂ ਮੁਕਤ ਹੋ ਜਾਈਏ। ਸੋ ਸਾਧ ਸੰਗਤ ਜੀ, ਜਦੋਂ ਅਸੀਂ ਇਹ ਹੁਣ ਪਿਛਲੇ ਚਾਰ, ਪੰਜ, ਛੇ ਐਪੀਸੋਡ ਬਣਾਏ ਹਨ, ਇਹਨਾਂ ਦਾ ਮਕਸਦ ਇਹੀ ਸੀਗਾ ਕਿ ਕੁਛ ਸੰਗਤ ਜੁੜ ਜਾਵੇ। ਹੁਣ ਜੋ ਆਉਣ ਵਾਲੇ ਐਪੀ ਜੋ ਆਉਣ ਵਾਲਾ ਜੋ ਗੁਰੂ ਦੀ ਮੱਤ ਹੋਏਗੀ, ਉਹਦੇ ਵਿੱਚ ਆਪਾਂ ਗੁਰੂ ਸਾਹਿਬ ਤੋਂ ਸਿੱਖਾਂਗੇ ਕਿ ਸਾਡਾ ਜੀਵਨ ਕਿੱਥੋਂ ਆਰੰਭ ਹੋਇਆ। ਉਹਨੂੰ ਅਸੀਂ ਤੱਤ ਗਿਆਨ ਦਾ ਨਾਮ ਦਿੰਦੇ ਹਾਂ। ਸੋ ਗੁਰੂ ਸਾਹਿਬ ਜੀ ਤੱਤ ਗਿਆਨ ਦਾ ਨਾਮ ਦਿੰਦੇ ਹਨ। ਆਪਾਂ ਤੱਤ ਗਿਆਨ ਦੇ ਉੱਤੇ ਸਿੱਖਿਆ ਲਵਾਂਗੇ। ਸੋ ਆਪਣੀ ਜੋ ਨਰਸਰੀ ਔਰ ਆਪਣੀ ਪਹਿਲੀ ਦੀ ਕਲਾਸ ਹੈ, ਉਹ ਹੁਣ ਨਰਸਰੀ ਸਮਾਪਤ ਹੋ ਕੇ ਆਪਣੀ ਪਹਿਲੀ ਕਲਾਸ ਆਰੰਭ ਹੋਣ ਜਾ ਰਹੀ ਹੈ। ਸੋ ਸਾਰੀ ਸਾਧ ਸੰਗਤ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਇਹ ਜੋ ਵੀਡੀਓ, ਇਹ ਜੋ ਆਪ ਗੁਰੂ ਦੀ ਮੱਤ ਹੈ, ਇਸ ਨੂੰ ਜ਼ਰੂਰ ਧਿਆਨ ਨਾਲ ਸੁਣੋ।
ਔਰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ ਤਾਂ ਜੋ ਤੁਹਾਨੂੰ ਇਸ ਗੱਲ ਦਾ ਪੂਰਾ ਗਿਆਨ ਹੋ ਸਕੇ। ਇਸ ਵੀਡੀਓ ਨੂੰ ਦੇਖਣ ਵਾਲੀਆਂ ਬਹੁਤ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ, ਕਮਾਈ ਵਾਲੇ ਸਰੀਰ, ਕਮਾਲੇ ਕਮਾਈ ਵਾਲੀਆਂ ਰੂਹਾਂ ਹੋਣਗੀਆਂ। ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਵੀਡੀਓ ਨੂੰ ਉਹਨਾਂ ਸਰੀਰਾਂ ਤੱਕ, ਉਹਨਾਂ ਰੂਹਾਂ ਤੱਕ ਜ਼ਰੂਰ ਪਹੁੰਚਾਓ ਜੋ ਇਸ ਮਾਰਗ ਦੇ ਉੱਤੇ ਚੱਲੇ ਹੋਏ ਹਨ, ਤਾਂ ਜੋ ਉਹਨਾਂ ਨੂੰ ਕੋਈ ਨਾ ਕੋਈ ਸ਼ਬਦ ਐਸਾ ਉਹਨਾਂ ਦੇ ਦਿਲ ਨੂੰ ਲੱਗ ਜਾਵੇ ਔਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਇਸ ਇਸ ਵੀਡੀਓ ਤੋਂ ਫਾਇਦਾ ਲੈ ਸਕਣ। ਸੋ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਫਿਰ ਤੋਂ ਇੱਕ ਵਾਰ ਬੇਨਤੀ ਕਰਦਾ ਹਾਂ, ਇਹ ਤੱਤ ਗਿਆਨ ਹੈ, ਇਹਨੂੰ ਸਮਝਣ ਵਾਸਤੇ ਸਾਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਵੀਡੀਓ ਦੇਖਣੀਆਂ ਪੈਣਗੀਆਂ ਔਰ ਇੱਕ ਸਟੈਪ ਬਾਈ ਸਟੈਪ ਸਾਨੂੰ ਅੱਗੇ ਵਧਣਾ ਪਏਗਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹ ਜੋ ਮਾਰਗ ਦਿੱਤਾ ਹੈ ਬਹੁਤ ਸਹਿਜ ਦਾ ਮਾਰਗ ਹੈ। ਇਹਦੇ ਉੱਤੇ ਸਾਡਾ ਜੋ ਚੱਲਣ ਦਾ ਤਰੀਕਾ ਹੈ ਉਹ ਬਹੁਤ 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 ਜ਼ਿਆਦਾ ਸਹਿਜ ਵਿੱਚ ਹੋਏਗਾ। ਸੋ ਆਪ ਜੀ ਬੇਨਤੀਆਂ ਪ੍ਰਵਾਨ ਕਰਿਓ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਜੀਵਨ ਯਾਤਰਾ ਨੂੰ, ਜੋ ਮੁਕਤੀ ਦੀ ਜੀਵਨ ਯਾਤਰਾ ਹੈ, ਜਿਉਂਦੇ ਜੀ ਇਸ ਨੂੰ ਆਰੰਭ ਕੀਤਾ ਹੈ ਮੁਕਤ ਹੋਣ ਦੀ ਯਾਤਰਾ ਨੂੰ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੋਂ ਕਿ ਮਹਾਰਾਜ ਜੀ ਇਹ ਸਰੀਰ ਕਿੱਥੋਂ ਆਇਆ, ਇਹ ਕਿੱਦਾਂ ਬਣਿਆ, ਆਤਮਾ ਕਿੱਥੋਂ ਆਈ, ਇਹ ਕਿੱਦਾਂ ਪ੍ਰਵੇਸ਼ ਕੀਤੀ ਸਰੀਰ ਦੇ ਅੰਦਰ। ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੁਰੂ ਸਾਹਿਬ ਜੀ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸੰਗਤ ਬਖਸ਼ਣ ਯੋਗ ਹੈ। ਦਾਸ ਕੋਲੋਂ ਬਹੁਤ ਕੁਛ ਵੱਧ ਘੱਟ ਬੋਲਿਆ ਗਿਆ ਹੋਏਗਾ, ਕੋਈ ਸ਼ਬਦ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਏਗਾ ਤਾਂ ਦਾਸ ਨੂੰ ਮਾਫ ਕਰ ਦਿਓ। ਦਾਸ ਨੂੰ ਬੋਲਣ ਦੀ ਸਮੱਥ ਨਹੀਂ ਹੈਗੀ, ਇਹ ਗੁਰੂ ਦੀ ਕਿਰਪਾ ਹੀ ਹੈ ਜੋ ਬੁਲਾ ਰਹੇ ਹਨ, ਕਿਉਂਕਿ ਉਹ ਆਪ ਹੀ ਆਪ ਹੈ, ਆਪ ਹੀ ਆਪ ਹੈ। ਬੋਲਣ ਵਾਲਾ ਵੀ ਉਹ ਆਪ ਹੈ, ਸੁਣਨ ਵਾਲਾ ਵੀ ਉਹ ਆਪ ਹੈ, ਸੁਣਾਉਣ ਵਾਲਾ ਵੀ ਉਹ ਆਪ ਹੀ ਹੈ। ਜੋ ਵੀ ਕਰਦਾ ਹੈ ਉਹ ਆਪ ਹੀ ਕਰਦਾ ਹੈ। ਸੋ ਐਸੀ ਬੇਨਤੀ ਪ੍ਰਵਾਨ ਕਰਿਓ। ਅਖੀਰ ਵਿੱਚ ਫਤਿਹ ਪ੍ਰਵਾਨ ਕਰਨਾ। ਦਾਸ ਨੂੰ ਇਜਾਜ਼ਤ ਦਿਓ, ਅਗਲੀ ਵਾਰ ਫਿਰ ਤੋਂ ਤੁਹਾਡੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।